ਛੇਵੇਂ ਪਾਤਸ਼ਾਹ ਨੇ ਆਪਣੀ ਆਖਰੀ ਜੰਗ ਫਤਿਹ ਕਰਕੇ ਇਸ ਸਥਾਨ ਤੇ ਆ ਕੇ ਕੀਤਾ ਸੀ ਆਰਾਮ। ਜਿਹੜਾ ਵੀ ਇਸ gurudwara sahib ਸ਼ਰਧਾ ਭਾਵਨਾ ਦੇ ਨਾਲ ਆਉਂਦਾ ਹੈ, ਅੱਜ ਵੀ ਛੇਵੇਂ ਪਾਤਸ਼ਾਹ ਉਹਦੀਆਂ ਸੁੱਖਾਂ ਦੇ ਨਾਲ ਝੋਲੀਆਂ ਭਰ ਕੇ ਭੇਜਦੇ ਹਨ। ਆਓ ਤੁਸੀਂ ਵੀ gurudwara sahib ਦੇ ਕਰੋ ਦਰਸ਼ਨ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ gurudwara sahib ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਪਹੁੰਚੇ ਹੋਏ ਹਾਂ ਜੀ ਫਗਵਾੜਾ ਸ਼ਹਿਰ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸੁਖਚੈਨ ਆਣਾ ਸਾਹਿਬ। ਫਗਵਾੜੇ ਤੋਂ ਜਦੋਂ ਆਪਾਂ ਬਾਈਪਾਸ ਤੋਂ ਚੰਡੀਗੜ੍ਹ ਵੱਲ ਨੂੰ ਜਾਂਦੇ ਹਾਂ ਤੇ ਫਗਵਾੜਾ ਬਾਈਪਾਸ ਤੇ ਹੀ ਇਹ gurudwara sahib ਦੇ ਦਰਸ਼ਨ ਹੋ ਜਾਂਦੇ ਹਨ। ਫਗਵਾੜੇ ਦਾ ਪ੍ਰਸਿੱਧ gurudwara sahib ਹੈ। ਬਹੁਤ ਹੀ ਸੰਗਤਾਂ ਇਸ gurudwara sahib ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦਰਸ਼ਨ ਕਰਾਏ ਆ ਜੋ ਫਗਵਾੜੇ ਬਾਜ਼ਾਰ ਵਿੱਚ gurudwara sahib ਹੈ, ਉਸ gurudwara sahib ਦੇ ਤੁਸੀਂ ਦਰਸ਼ਨ ਕੀਤੇ ਹਨ। ਉਹ ਗੁਰਦੁਆਰਾ ਸੀ ਜਿੱਥੇ ਫੱਗੂ ਚੌਧਰੀ ਦਾ ਘਰ ਸੀ, ਜਿਹਨੂੰ ਫੱਗੂ ਦਾ ਵਾੜਾ ਕਿਹਾ ਜਾਂਦਾ ਸੀ। ਇਹ ਫੱਗੂ ਚੌਧਰੀ ਹਰ ਸਮੇਂ ਗੁਰੂ ਸਾਹਿਬ ਨੂੰ ਯਾਦ ਕਰਿਆ ਕਰਦਾ ਸੀ ਵੀ ਮਹਾਰਾਜ ਮੇਰੇ ਘਰ ਤੁਸੀਂ ਚਰਨ ਪਾਓ। ਪਰ ਜਦੋਂ ਛੇਵੇਂ ਪਾਤਸ਼ਾਹ ਚੌਥੀ ਜੰਗ ਤੋਂ ਬਾਅਦ ਪਲਾਹੀ ਸਾਹਿਬ ਪਹੁੰਚਦੇ ਹਨ, ਇਸ gurudwara sahib ਦੇ ਲਾਗੇ ਹੀ ਗੁਰਦੁਆਰਾ ਪਲਾਹੀ ਸਾਹਿਬ ਹੈ, ਉੱਥੇ ਮਹਾਰਾਜ ਦੀ ਮੁਗਲਾਂ ਦੇ ਨਾਲ ਫਿਰ ਝੜਪ ਹੁੰਦੀ ਹੈ। ਮੁਗਲ ਫੌਜਾਂ ਡਰ ਕੇ ਭੱਜ ਜਾਂਦੀਆਂ ਹਨ ਤੇ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ, ਚਲੋ ਭਾਈ ਆਪਾਂ ਫੱਗੂ ਦੇ ਘਰ ਜਾ ਕੇ ਆਰਾਮ ਕਰਦੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਫੱਗੂ ਦੇ ਵਾੜੇ ਪਹੁੰਚਦੇ ਹਨ, ਫੱਗੂ ਚੌਧਰੀ ਨੂੰ ਪਤਾ ਲੱਗਦਾ ਵੀ ਗੁਰੂ ਸਾਹਿਬ ਮੁਗਲਾਂ ਦੇ ਨਾਲ ਜੰਗ ਕਰਕੇ ਮੇਰੇ ਵੱਲ ਨੂੰ ਆ ਰਹੇ ਹਨ। ਉਹਨੇ ਗੁਰੂ ਸਾਹਿਬ ਨੂੰ ਆਪਣੇ ਘਰ ਰੱਖਣ ਤੋਂ ਇਨਕਾਰ ਕਰ ਦਿੱਤਾ ਤੇ ਗੁਰੂ ਸਾਹਿਬ ਜੀਆਂ ਨੇ ਸਹਿਜੇ ਬਚਨ ਕਰ ਦਿੱਤਾ ਵੀ ਫੱਗੂ ਦਾ ਬਾੜਾ ਬਾਹਰੋਂ ਮਿੱਠਾ ਤੇ ਅੰਦਰੋਂ ਖਾਰਾ। ਇਹ ਬਚਨ ਕਰਕੇ ਗੁਰੂ ਸਾਹਿਬ ਜੀ ਇਸ ਪਾਵਨ ਪਵਿੱਤਰ ਅਸਥਾਨ ਤੇ ਆ ਗਏ, ਜਿੱਥੋਂ ਇਸ ਫਗਵਾੜਾ ਸ਼ਹਿਰ ਦਾ ਨਾਮ ਵੀ ਕਹਿੰਦੇ ਬੱਝਿਆ ਹੈ। ਫੱਗੂ ਦੇ ਬਾੜੇ ਤੋਂ ਹੀ ਫਗਵਾੜਾ ਸ਼ਹਿਰ ਬਣਿਆ ਹੈ। ਇਹ ਜੋ ਤੁਸੀਂ ਅਸਥਾਨ ਦੇ ਦਰਸ਼ਨ ਕਰ ਰਹੇ ਹੋ ਸੰਗਤ ਜੀ, ਇਹ ਅਸਥਾਨ ਉਸ ਸਮੇਂ ਜੰਗਲ ਸੀ। ਜੰਗਲ ਵਿੱਚ ਜਾ ਕੇ ਗੁਰੂ ਸਾਹਿਬ ਜੀਆਂ ਨੇ ਫਿਰ ਆਰਾਮ ਕੀਤਾ। ਜਿੱਥੇ ਗੁਰੂ ਜੀ ਨੇ ਆਰਾਮ ਕੀਤਾ, ਉੱਥੋਂ ਹੀ ਇਸ ਅਸਥਾਨ ਦਾ ਨਾਮ ਗੁਰਦੁਆਰਾ ਸੁਖਚੈਨ ਸਾਹਿਬ ਪੈ ਗਿਆ, ਜਿੱਥੇ ਅੱਜ ਵੀ ਬੇਅੰਤ ਸੰਗਤਾਂ ਆ ਕੇ ਮਨ ਦਾ ਵੀ ਸੁੱਖ ਲੈਂਦੀਆਂ ਹਨ ਤੇ ਤਨ ਦਾ ਵੀ ਸੁੱਖ ਲੈਂਦੀਆਂ ਹਨ। ਗੁਰੂ ਸਾਹਿਬ ਅੱਜ ਵੀ ਬੜੀਆਂ ਬਖਸ਼ਿਸ਼ਾਂ ਇਸ ਸਥਾਨ ਤੇ ਵਰਤਾਉਂਦੇ ਹਨ। ਸੰਗਤ ਜੀ, ਤਿੰਨ ਜੁਲਾਈ ਨੂੰ ਇੱਥੇ ਸਾਲਾਨਾ ਜੋੜ ਮੇਲਾ ਲੱਗਦਾ ਹੈ। ਹਰ ਮਹੀਨੇ ਮੱਸਿਆ ਦਾ ਵੀ ਦੀਵਾਨ ਲੱਗਦਾ ਹੈ। ਇਹ ਆਪ ਜੀ ਨੇ ਦਰਸ਼ਨ ਕੀਤੇ ਗੁਰਦੁਆਰਾ ਸੁਖਚੈਨ ਆਣਾ ਸਾਹਿਬ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਗਲੇ ਬਲੌਗ ਵਿੱਚ ਫਿਰ ਮਿਲਦੇ ਹਾਂ। ਆਪ ਜੀ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਕਿੱਥੋਂ ਆਪ ਜੀ ਵੀਡੀਓ ਵੇਖ ਰਹੇ ਹੋ ਉਹ ਵੀ ਲਿਖਿਆ ਕਰੋ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।